ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਦੇ ਦੁਆਰਾ ਜੋ ਸਥਾਪਿਤ ਗੁਰਦੁਆਰਾ ਦੇ ਵਿੱਚ ਜਿੰਨੇ ਵੀ ਲੋਕ ਹਾਜ਼ਰੀਆਂ ਪਾਉਣ, ਸਾਡੇ ਸਰਪੰਚ ਜਸਕਰਨ ਸਿੰਘ ਜੀ ਭੂਸਾ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਖਾਸ
ਕੋਈ ਸਰੋਪਾ ਮਿਲਿਆ ਜੀ ਇੱਧਰ।
ਲਗਾਤਾਰ ਇੱਕ ਮਹੀਨਾ ਰਾਤ ਦਿਨ ਕਰਕੇ ਤਿਆਰੀਆਂ।
ਸਾਰਾ ਕੁਝ ਇਹਨਾਂ ਨੇ ਸਾਰਾ ਕੁਝ ਛਕ ਲਿਆ। ਲਓ ਜੀ, ਆ ਗਿਆ ਹੁਣ ਸਾਡੇ ਕੋਲ ਕੜ੍ਹੀ ਚੌਲ ਦਾ ਲੰਗਰ ਤੇ ਸਾਰੀ ਸੰਗਤ ਵੀ ਛਕ ਲਓ ਜੀ ਕੜ੍ਹੀ ਚੌਲ ਦਾ ਪ੍ਰਸ਼ਾਦ ਮਿਲ ਗਿਆ ਜੀ। ਹਾਏ, ਪੈਰ ਸੜ ਗਏ, ਪੈਰ ਸੜ ਗਏ ਧੁੱਪੇ। ਵਾਹਿਗੁਰੂ।
ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਦੇ ਦੁਆਰਾ ਜੋ ਸਥਾਪਿਤ ਗੁਰਦੁਆਰਾ ਗੰਨਾ ਸਾਹਿਬ ਆ, ਜੁੜੀਆਂ ਸੰਗਤਾਂ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਸ ਮਹਾਨ ਅਲੌਕਿਕ ਨਗਰ ਕੀਰਤਨ ਵਿੱਚ ਅੱਜ ਮੈਨੂੰ ਸ਼ਾਮਲ ਹੋ ਕੇ ਬਹੁਤ ਹੀ ਖੁਸ਼ੀ ਹੋ ਰਹੀ ਆ ਤੇ ਮੈਂ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਇਸੇ ਤਰ੍ਹਾਂ ਇਸ ਇਲਾਕੇ ਦੇ ਨਿਵਾਸੀਆਂ ਤੇ ਆਪਣੀ ਕਿਰਪਾ ਬਣਾਈ ਰੱਖੇ ਔਰ ਹੁਸ਼ਿਆਰਪੁਰ ਦੇ ਲੋਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਗੁਰਦੁਆਰਾ ਸਾਹਿਬ ਵਿੱਚ ਵੀ ਇਸੇ ਤਰ੍ਹਾਂ ਪਰਮਾਤਮਾ ਦੇ ਵਿੱਚ ਜਿੰਨੇ ਵੀ ਲੋਕ ਹਾਜ਼ਰੀਆਂ ਪਾਉਣ, ਉਹਨਾਂ ਦੀਆਂ ਜਿੰਨੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਜਾਣ। ਤੋ ਦਾਸ ਨੂੰ ਅੱਜ ਖਾਸ ਤੌਰ ਤੇ ਬੁਲਾਇਆ ਗਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਸਰਪੰਚ ਜਸਕਰਨ ਸਿੰਘ ਜੀ ਭੂਸਾ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਖਾਸ ਕਰਕੇ ਅਰਦਾਸ ਕਰਦਾ ਕਿ ਜੋ ਇਹ ਨਗਰ ਕੀਰਤਨ ਬਾਬਾ ਬਕਾਲਾ ਦੀ ਪਵਿੱਤਰ ਧਰਤੀ ਤੱਕ ਜਾਏਗਾ, ਉੱਥੇ ਦੇ ਲੋਕਾਂ ਦੇ ਵਿੱਚ ਵੀ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹੇ। ਇਹ ਨਗਰ ਕੀਰਤਨ ਜੋ ਹੈਗਾ, ਯਾਤਰਾ ਜੋ ਸਾਰਿਆਂ ਵਾਸਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ।
ਕੋਈ ਸਰੋਪਾ ਮਿਲਿਆ ਜੀ ਇੱਧਰ।
ਸਤਿ ਸ੍ਰੀ ਅਕਾਲ।
ਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ।
ਦਾ ਬਹੁਤ ਮਾਸਟਰ ਕਰਨ ਸਿੰਘ ਜੀ ਦਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਹਰ ਸਾਲ ਲਗਾਤਾਰ ਇੱਕ ਮਹੀਨਾ ਰਾਤ ਦਿਨ ਕਰਕੇ ਤਿਆਰੀਆਂ ਕਰਦੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਪ੍ਰਬੰਧਕਾਂ ਦਾ ਧੰਨਵਾਦ ਹੈ, ਪਿੰਡਾਂ ਦੀਆਂ ਸਾਰੀਆਂ ਸਿੰਘ ਸਭਾਵਾਂ ਦਾ ਧੰਨਵਾਦ ਹੈ।
ਲੋ ਜੀ, ਸਾਨੂੰ ਮਿਲਿਆ ਪ੍ਰਸ਼ਾਦ ਬੱਸ ਦੇ ਵਿੱਚ ਕੇਲਿਆਂ ਦਾ, ਫਰੂਟੀ ਦਾ। ਖਾਣਾ ਕੁਛ ਨਹੀਂ ਹਲੇ ਮੈਂ, ਤੇ ਇਹ ਖਾਂਦੇ ਨੇ ਸਾਰਾ ਕੁਛ, ਇਹਨਾਂ ਨੇ ਸਾਰਾ ਕੁਛ ਛਕ ਲਿਆ ਤੇ ਮੈਂ ਪ੍ਰਸ਼ਾਦ ਹਲੇ ਆਪਣਾ ਇੱਥੇ ਰੱਖਿਆ ਹੋਇਆ ਕਿਉਂਕਿ ਮੈਂ ਕੁਛ ਨਹੀਂ ਖਾਣਾ ਹਲੇ। ਤੇ ਦੇਖਦੇ ਆ ਤੇ ਬਣੇ ਰਹੋ ਤੁਸੀਂ ਸਾਡੇ ਨਾਲ। ਲੋ ਜੀ, ਆ ਗਿਆ ਹੁਣ ਸਾਡੇ ਕੋਲ ਕੜੀ ਚੌਲ ਦਾ ਲੰਗਰ ਤੇ ਗਰਮਾ ਗਰਮ ਕੜੀ ਚੌਲ ਦੇਖ ਸਕਦੇ ਹੋ, ਨਾਲ ਵਿੱਚ ਪਕੌੜਾ ਵੀ ਹੈ। ਤੇ ਅਸੀਂ ਕਰਦੇ ਹੁਣ ਕੜੀ ਚੌਲ ਦਾ ਲੰਗਰ ਇੰਜੋਏ। ਗਰਮੀ ਬਹੁਤ ਜ਼ਿਆਦਾ, ਬੱਸ ਹੋਈ ਪਈ ਗਰਮੀ ਦੇ ਨਾਲ। ਤੇ ਮੈਨੂੰ ਲੱਗਦਾ ਇਹ ਸਾਡਾ ਪੰਜਵਾਂ ਜਾਂ ਛੇਵਾਂ ਲੰਗਰ ਵਾ। ਤੇ ਕੜੀ ਚੌਲ, ਆਹਾ, ਖੁਸ਼ਬੂ ਆ ਰਹੀ ਹੈ। ਕੜੀ ਬੜੇ ਦਿਨਾਂ ਦੀ ਮਿਸ ਕਰਨ ਦੀ ਸੀ ਔਰ ਫਾਈਨਲੀ ਕੜੀ ਚੌਲ ਦਾ ਬਾਬਾ ਜੀ ਨੇ ਲੰਗਰ ਦਵਾਤਾ। ਤੇ ਗਰਮੀ ਬਹੁਤ ਜ਼ਿਆਦਾ ਹੈ ਬੱਸ ਦੇ ਵਿੱਚ, ਰਸ਼ ਵੀ ਬਹੁਤ ਜ਼ਿਆਦਾ, 25-30 ਬੱਸਾਂ ਨੇ ਸਾਡੇ ਨਾਲ ਨਾਲ ਸੰਗਤ ਦੇ ਨਾਲ। ਤੇ ਚਲੋ ਜੀ, ਕੜੀ ਚੌਲ ਦਾ ਪ੍ਰਸ਼ਾਦ ਛਕਦੇ ਆ ਤੇ ਸਾਰੀ ਸੰਗਤ ਵੀ ਛਕ ਲਓ ਜੀ ਕੜੀ ਚੌਲ ਦਾ ਪ੍ਰਸ਼ਾਦ।
ਸਵਾਰੀਆਂ ਨਹੀਂ ਬਾਣੀਆਂ ਹੈਗੀਆਂ।
ਲੋ ਜੀ, ਹੁਣ ਆ ਗਿਆ ਹੈ ਖੀਰ ਦਾ ਪ੍ਰਸ਼ਾਦ।
ਸਵਾਰੀਆਂ ਨਹੀਂ ਬਾਣੀਆਂ।
ਤੇ ਖੀਰ ਦਾ ਪ੍ਰਸ਼ਾਦ ਆ ਗਿਆ ਹੁਣ। ਤੇ ਸੰਗਤ ਕਹਿੰਦੀ ਕਈਆਂ ਨੂੰ ਮਿਲ ਗਈ ਹੈ ਖੀਰ ਦਾ ਪ੍ਰਸ਼ਾਦ, ਕਈਆਂ ਨੂੰ ਨਹੀਂ ਮਿਲ ਗਿਆ, ਤਾਂ ਮੈਨੂੰ ਤਾਂ ਮਿਲ ਗਿਆ ਜੀ। ਖੀਰ ਪੂੜੇ ਨਹੀਂ ਖਾਧੇ, ਹੁਣ ਖਾਂਦੇ ਅਸੀਂ ਖੀਰ। ਪੂੜੇ ਦਾ ਤਾਂ ਪਤਾ ਨਹੀਂ, ਖੀਰ ਖਾਂਦੇ ਆ। ਪ੍ਰਸ਼ਾਦ ਹੁਣ ਮਿਲ ਗਿਆ ਖੀਰ ਦਾ। ਤੇ ਸੰਗਤ ਵੀ ਖਾਓ ਖੀਰ ਦਾ ਪ੍ਰਸ਼ਾਦ ਤੇ ਮੈਂ ਵੀ ਛਕਾਂ ਫਿਰ।
ਇਹ ਹੈ ਬਿਆਸ ਦਰਿਆ।
ਜੀ ਅਸੀਂ ਪਹੁੰਚ ਗਏ ਹਾਂ ਬਾਬਾ ਬਕਾਲਾ ਜੀ ਦੇ ਗੁਰਦੁਆਰਾ ਸਾਹਿਬ ਤੇ ਸਜਾਵਟ ਦੇਖ ਸਕਦੇ ਹੋ ਕਿੰਨੀ ਸੋਹਣੀ ਹੋ ਰੱਖੀ। ਅੱਗੋਂ ਜਾ ਕੇ ਦਿਖਾਨੀ ਆ। ਹੈਗਾ ਜੋੜਾ ਘਰ। ਅਸੀਂ ਹੁਣ ਇੱਥੇ ਕਰਾਵਾਂਗੇ ਜੋੜੇ ਜਮਾ। ਸਵੇਰ ਦੇ 7:30, 7:45 ਵਜੇ ਦੇ ਘਰੋਂ ਨਿਕਲੇ ਆ, 3:15 ਵੱਜ ਚੁੱਕੇ ਨੇ। ਟਾਈਮ ਤੁਸੀਂ ਦੇਖ ਸਕਦੇ ਹੋ, 3:30, 3:15 ਨਹੀਂ, 3:30 ਹੁਣ ਪਹੁੰਚੇ ਅਸੀਂ।
ਤੇ ਹੁਣ ਕਰਾਣੇ ਅਸੀਂ ਜੋੜੇ। ਹੈ ਮੰਮੀ ਕਿੱਥੇ ਹੈ? ਅੱਛਾ ਹਾਂ, ਹੁਣ ਜੋੜੇ ਜਮ੍ਹਾਂ ਕਰਾ ਲਈਏ ਪਹਿਲੇ, ਹੈ ਨਾ, ਫਿਰ ਅੱਗੇ ਦਿਖਾਉਂਦੇ ਹਾਂ। ਇਹ ਹੈ ਬਾਬਾ ਬਕਾਲਾ ਜੀ ਦਾ ਗੁਰਦੁਆਰਾ ਸਾਹਿਬ। ਬੜੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਫਰੰਟ ਗੇਟ ਹੈ। ਹਾਏ, ਪੈਰ ਸੜ ਗਏ, ਪੈਰ ਸੜ ਗਏ ਧੁੱਪੇ। ਵਾਹਿਗੁਰੂ, ਪੈਰ ਸੜ ਗਏ। ਬਾਬਾ ਬਕਾਲਾ ਜੀ ਦਾ ਗੁਰਦੁਆਰਾ ਸਾਹਿਬ ਤੇ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਸੰਗਤ। ਡੈਕੋਰੇਸ਼ਨ ਦੇਖ ਸਕਦੇ ਹੋ ਕਿੰਨੀ ਵਧੀਆ ਕੀਤੀ ਗਈ ਹੈ ਬਾਬਾ ਬਕਾਲਾ ਜੀ ਦਾ ਗੁਰਦੁਆਰਾ ਸਾਹਿਬ। ਪਿਛਲੀ ਵਾਰੀ ਨਹੀਂ ਸੀ ਇੰਨੀ ਡੈਕੋਰੇਸ਼ਨ ਹੈਗੀ, ਹੈ ਨਾ? ਐਤਕੀਂ ਬਹੁਤ ਡੈਕੋਰੇਸ਼ਨ ਹੈ। ਅੱਛਾ ਹਾਂ, ਕਿੰਨੀ ਸੋਹਣੀ ਡਾਊਨ ਸੀਲਿੰਗ, ਕਿੰਨੀ ਸੋਹਣੀ ਲੱਗਣ ਡਈ ਹੈ ਨਾ। ਮੈਂ ਕਹਿੰਦੀ ਨਵਾਂ ਨਵਾਂ ਹੈ ਕੁਛ। ਇੱਧਰ ਹਾਲੇ ਵੀ ਕੰਮ ਚੱਲਦਾ ਪਿਆ ਹੈ। ਤੇ ਦਰਸ਼ਨ ਇਹਦਾ ਮਤਲਬ ਛੇਤੀ ਹੋ ਜਾਣੇ ਆ ਸਾਨੂੰ ਨਾ। ਦੇਗ ਕਰਾਣੀ ਹੋਣੀ ਨਾ ਮੰਮੀ ਹੋਰਾਂ ਨੇ।
ਉਮਰ ਭਾਵੇਂ ਵਡੇਰੀ ਹੈ, ਪਰ ਸਾਧ ਸੰਗਤ, ਸਵਾਰਥੀ ਜ਼ਿੰਦਗੀ ਤਾਂ ਉਹੀ ਬਤੀਤ ਹੁੰਦੀ ਹੈ ਨਾ ਜਿਹੜੀ ਇੱਕ ਦੂਜੇ ਨੂੰ ਸਮਝ ਕੇ ਗੁਜ਼ਾਰੀ ਜਾਵੇ, ਤੇ ਪਤਨੀ ਮੰਨੇ, ਜੇ ਕੋਈ ਪਤਨੀ ਦਾ ਰੱਖੇ ਤੇ ਪਤੀ ਮੰਨੇ। ਆਹ ਵੇਖੋ, ਪਤੀ ਤੇ ਪਤਨੀ ਨੇ ਸਾਧ ਸੰਗਤ ਇਹਨਾਂ ਹਾਲਾਤਾਂ ਨੂੰ ਆਪਣੀ ਨਜ਼ਰ ਨਾਲ ਵੇਖ
ਜਿਹੜਾ ਉੱਪਰ।
ਤੂੰ ਹਰ ਪੱਤੇ ਹਰ ਡਾਲੀ, ਚੰਦ ਸੂਰਜ ਤਾਰਿਆਂ।
ਇਹ ਹੈ ਲੰਗਰ ਹਾਲ। ਕਿੰਨਾ ਵੱਡਾ ਲੰਗਰ ਹਾਲ ਹੈ, ਦੇਖ ਸਕਦੇ ਹੋ।
ਹਾਂਜੀ, ਫਾਈਨਲੀ ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਟਾਈਮ ਹੋ ਗਿਆ ਹੈ ਰਾਤ ਦੇ 7:30 ਤੇ ਅਸੀਂ ਸਵੇਰ ਦੇ I think 7:30 ਵਜੇ ਦੇ ਘਰੋਂ ਨਿਕਲੇ ਸੀਗੇ ਤੇ ਪੂਰੇ 12 ਘੰਟੇ ਬਾਅਦ ਅਸੀਂ ਘਰ ਆਏ ਹਾਂ। ਦਰਸ਼ਨ ਬਹੁਤ ਹੀ ਵਧੀਆ ਹੋਏ ਸੀਗੇ। ਨਗਰ ਕੀਰਤਨ ਸੀਗਾ ਸਾਡੇ ਨਾਲ ਨਾਲ, ਬਟ ਜਿਹਦੇ ਕਰਕੇ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ ਤੇ ਬਹੁਤ ਜ਼ਿਆਦਾ ਸੇਵਾ ਕੀਤੀ ਗਈ ਸੰਗਤ ਵੱਲੋਂ, ਬਹੁਤ ਜ਼ਿਆਦਾ ਪ੍ਰਸ਼ਾਦ ਅਸੀਂ ਛਕਿਆ ਤੇ ਇੱਕ ਸਾਲ ਪਹਿਲੇ ਅਸੀਂ ਗਏ ਸੀਗੇ ਤੇ ਹੁਣ ਫੇਰ ਜਾ ਕੇ ਆਏ ਹਾਂ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਸੀ। ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ। ਅਸੀਂ ਪ੍ਰਸ਼ਾਦ ਵੀ ਲੈ ਕੇ ਆਏ ਆ ਜੀ।
ਵਧੀਆ ਲੱਗਿਆ।
ਕਿੰਨਾ ਕਿੰਨਾ ਸਾਰਾ ਜੀ, ਪਰ ਉਹ ਆਲੇ ਦੁਆਲੇ ਘਰੇ ਦੇ ਦੇਣਾ ਜੀ।
ਹਾਂ। ਹਾਂ, ਤੇ ਅਚਾਨਕ ਸਾਡਾ ਪਲਾਨ ਬਣਿਆ ਸੀਗਾ, ਅਚਾਨਕ ਹੀ।
ਤੇ ਹਾਂਜੀ।
ਪਿਛਲੀ ਵਾਰੀ ਵੀ ਅਚਾਨਕ ਬਣਿਆ ਸੀ, ਐਤਕੀ ਵੀ।
ਹਾਂ।
ਤੇ ਇਹ ਸੀ ਸਾਰਾ ਤੁਸੀਂ ਦਰਸ਼ਨ ਕਰਿਓ ਤੇ ਸਾਰੇ ਜਾਣੇ ਜਿਹੜੇ ਨੇ ਕਿ ਗੁਰੂ ਘਰ ਦਾ ਪਿਆਰ ਪ੍ਰਾਪਤ ਕਰਿਓ ਸਾਰੇ ਜਾਣੇ ਇਸ ਵਲੌਗ ਦੇ ਰਾਹੀਂ। ਵਲੌਗ ਜਿਹੜਾ ਅਸੀਂ ਛੇਤੀ ਅਪਲੋਡ ਕਰ ਦਾਂਗੇ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।